Manraj Singh Minhas.
Manraj Singh Minhas.
Minhas. ਤੇ ਕਿੱਥੋਂ ਆਏ ਸੀ?
ਅਸੀਂ ਆਏ ਹਾਂ ਜੀ ਇੰਗਲੈਂਡ ਤੋਂ।
ਠੀਕ ਹੈ। ਇਹ ਬੱਚੇ ਦੀ ਕੀ ਪ੍ਰੋਬਲਮ ਸੀਗੀ?
ਇਹ ਬੱਚਾ ਜਿਹੜਾ ਆਪਣਾ ਤਾਂ ਪੈਰ ਜਿਹੜਾ ਇਹਨੂੰ ਥੱਲੇ ਨਹੀਂ, ਅੱਡੀ ਨਹੀਂ ਸੀ ਥੱਲੇ ਲਗਾਉਂਦਾ।
ਠੀਕ ਹੈ।
ਤੇ ਗੋਡੇ ਵੀ ਇਹਦੇ ਜਿਹੜੇ ਆਪਸ 'ਚ ਭਿੜਦੇ ਸੀਗੇ।
ਠੀਕ ਹੈ।
ਤੇ ਹੁਣ ਬੱਚੇ ਦੇ ਕਾਫੀ ਫਰਕ ਪੈ ਗਿਆ। ਦੇਖੋ, ਪੈਰਾਂ ਦੀਆਂ ਉਂਗਲਾਂ ਜਿਹੜੀਆਂ ਬੰਦ ਸੀਗੀਆਂ, ਬਿਲਕੁਲ ਐਦਾਂ ਮੀਟੀਆਂ ਹੋਈਆਂ ਸੀਗੀਆਂ।
ਠੀਕ
ਤੇ ਹੁਣ ਇਹਨੇ ਆਹ ਉਂਗਲੀਆਂ ਵੀ ਇਹਦੇ ਖੋਲ੍ਹ ਕੇ ਬੈਠਾ, ਦੇਖੋ।
ਠੀਕ ਠੀਕ ਹੈ।
ਅੱਡੀ ਵੀ ਲੱਗੀ ਹੋਈ ਹੈ। ਬਾਕੀ ਹੌਲੀ ਹੌਲੀ ਫਰਕ ਪੈਣਾ ਵਾ, ਪਰ ਕਾਫੀ ਫਰਕ ਪੈ ਗਿਆ ਵਾ। ਤੇ ਜਿਹੜੇ ਮੇਨ ਸੀ, ਇਹ ਪੈਰਾਂ ਦੀਆਂ ਉਂਗਲਾਂ ਨੂੰ ਐਦਾਂ ਰੱਖਦਾ ਸੀ। ਆਹ ਦੇਖੋ, ਆਹ ਖੁੱਲ੍ਹ ਗਈਆਂ।
ਓਕੇ।
ਇਹੀ ਕਹਿਣਾ ਚਾਹੁੰਦੇ ਕਿ REFLEXOLOGY ਹੈ, ਇਹ ਕੋਈ ਇੱਦਾਂ ਨਹੀਂ ਹੈਗਾ ਵੀ ਅਸੀਂ, ਇਹ ਤਾਂ ਨਾਰਮਲ ਇੱਕ ਥੈਰੇਪੀ ਹੈ, ਕੋਈ ਇਹਦੇ ਨਾਲ ਪੇਨ ਨਹੀਂ ਹੁੰਦੀ ਹੈਗੀ। ਨਾਰਮਲ ਜਸਟ ਪੁਆਇੰਟ ਹੀ ਦੱਬਣੇ ਆ ਤੇ ਉਹਦੇ ਨਾਲ ਹੀ ਜੇ ਬੱਚਾ ਠੀਕ ਹੋ ਜਾਂਦਾ ਤਾਂ ਫਿਰ ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਨਾ ਕੋਈ ਬੱਚੇ ਨੂੰ ਪੇਨ ਹੋ ਰਹੀ ਆ।
ਠੀਕ ਹੈ।
ਨਾਰਮਲ ਜੇ ਬੱਚੇ ਦਾ ਕੋਈ ਬੈਡ ਇਫੈਕਟ ਤਾਂ ਹੈ ਨਹੀਂ, ਜੇ ਗੁੱਡ ਨਹੀਂ ਹੋਊਗਾ ਤਾਂ ਬੈਡ ਵੀ ਹੈ ਨਹੀਂ, ਨਾਰਮਲ ਆ, ਕੋਈ ਪੇਨ ਨਹੀਂ ਹੈਗੀ। ਬਾਕੀ ਸਾਨੂੰ ਤਾਂ ਫਾਇਦਾ ਹੀ ਲੱਗਿਆ ਕਿਉਂਕਿ ਸਾਡੇ ਬੱਚੇ ਦਾ ਪੈਰ ਬਿਲਕੁਲ ਬੰਦ ਸੀਗਾ, ਖੁੱਲ੍ਹ ਗਿਆ ਹੁਣ, ਉਹਦੇ ਬ੍ਰੇਨ ਤੋਂ ਮੈਸੇਜ ਨਹੀਂ ਸੀ ਜਾ ਰਿਹਾ, ਬਟ ਹੁਣ ਈਜ਼ੀ ਈਜ਼ੀ ਹੋ ਰਿਹਾ, ਠੀਕ।
ਤੋ REFLEXOLOGY ਤੁਹਾਨੂੰ ਵਧੀਆ ਲੱਗੀ ਜੀ?
ਹਾਂਜੀ, ਅਸੀਂ ਤਾਂ ਵਧੀਆ ਹੀ ਲੱਗੀ ਹੈ, ਤਾਂ ਹੀ ਤਾਂ ਕਹਿ ਰਹੇ ਕਿ ਕੋਈ ਪੇਨ ਨਹੀਂ ਹੈਗੀ। ਮੇਨ ਗੱਲ ਆ, ਬੱਚਾ ਜੇ ਪੇਨ ਹੋਵੇ ਫਿਰ ਬੱਚੇ ਨੂੰ ਵਧੀਆ ਨਹੀਂ ਲੱਗਦਾ, ਬਟ ਇਹਦੇ 'ਚ ਕੋਈ ਪੇਨ ਨਹੀਂ ਹੈਗੀ, ਨਾਰਮਲ ਥੈਰੇਪੀ ਹੈ। ਜੇ ਪੁਆਇੰਟ ਦੱਬ ਕੇ ਬੱਚਾ ਠੀਕ ਹੋ ਜਾਂਦਾ ਤਾਂ ਸਾਨੂੰ ਹੋਰ ਕੀ ਚਾਹੀਦਾ ਵਾ।
ਤੁਸੀਂ ਲੋਕਾਂ ਨੂੰ ਜਾਂ ਇੱਦਾਂ ਦੇ ਪੇਰੈਂਟਸ
ਸਾਰਿਆਂ ਨੂੰ ਕਹਾਂਗੇ ਵੀ ਜ਼ਰੂਰ ਆਉਣ, ਇੱਕ ਵਾਰੀ ਆਉਣਾ ਤਾਂ ਚਾਹੀਦਾ। ਜੇ ਬੱਚੇ ਨੂੰ ਫਰਕ ਪੈਂਦਾ ਤਾਂ ਕਰਵਾਉਣ 'ਚ ਕੋਈ ਹਰਜ ਨਹੀਂ ਹੈਗਾ।
ਧੰਨਵਾਦ, thank you.
Thank you ਜੀ। Thank you. Say thank you, uncle ਜੀ।
Thank you, uncle.
Very.